ਬਾਕੀ ਬਾਬਾ ਜੀ ਸਾਨੂੰ ਤਾਂ ਹੁਕਮ ਕਰਦੇ ਜੀ, ਅਸੀਂ ਤਾਂ ਚੱਲ ਕੇ ਆਪ ਆ ਜਾਂਗੇ ਹਨਾ ਜੀ। ਬਾਈ ਬਾਬਾ ਅੰਮ੍ਰਿਤਪਾਲ ਬਾਬਾ ਜੀ ਵੀ ਮੇਰੇ ਦਾ ਲਾਈਵ ਜੁੜ ਗਏ ਨਾ, ਤੇ ਮੈਂ ਬਾਬਾ ਜੀ ਨੂੰ ਲਾਈਵ ਲੈਣਾ ਹਨਾ ਨਾਲ।
ਮਾੜੇ ਕੰਮਾਂ 'ਚ ਜਾਵਾਂਗੇ ਅਸੀਂ, ਉਹ ਚਾਹੁੰਦੇ ਨਹੀਂ ਅਸੀਂ ਤਾਂ। ਹੂੰ ਹੂੰ ਹੂੰ।
ਬਾਬਾ ਜੀ ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ।
ਵਾਹਿ ਖਾਲਸਾ ਵਾਹਿ ਫਤਿਹ। ਕਿਵੇਂ ਬਾਈ, ਠੀਕ ਆ?
ਬਸ ਬਾਬਾ ਜੀ ਠੀਕ ਠਾਕ, ਵਧੀਆ ਜੀ।
ਚਲੋ ਵਧੀਆ ਵਧੀਆ। ਹਾਂਜੀ, ਹੁਕਮ ਕਰੋ।
ਬਾਬਾ ਜੀ ਸਾਡੀ ਸਾਡਾ ਹੁਕਮ ਨਹੀਂ ਬਾਬਾ ਜੀ, ਅਸੀਂ ਸਾਡੀ ਤਾਂ ਬੇਨਤੀਆਂ ਨੇ ਸਾਡੀਆਂ ਜੀ।
ਨਾ ਨਾ, ਬੇਨਤੀ ਹੈ ਜੀ ਸਾਡੀ ਤਾਂ। ਤੁਹਾਡੀ ਰਾਤ ਬਾਬਾ ਜੀ ਵੀਡੀਓ ਸਾਡੇ ਲਵੇ ਆਈ ਸੀ, ਦੇਖੀ ਸੀ ਹਨਾ, ਤੇ ਅਸੀਂ ਨੇ ਅੱਜ ਸਵੇਰੇ ਵੀ ਅਸੀਂ ਆਖਿਆ ਵੀ ਵੀਡੀਓ ਪਾਈ ਜਾਵੇ, ਕਿਉਂਕਿ ਸਾਡੇ ਲਵੇ ਬਾਬਾ ਜੀ ਉਹ ਕੰਮ ਤਾਂ ਹੈ ਨਹੀਂ ਹਨਾ, ਅਸੀਂ ਦਸ ਦਿਨਾਂ ਦੀ ਤਿਆਰੀ ਦਾ ਤੁਸੀਂ ਬਾਹਲਾ ਵੱਡਾ ਦੇਤਾ ਸਾਡੇ ਤਾਂ ਦਸ ਦਿਨਾਂ ਤਾਂ ਹਨਾ
ਵੀਡੀਓ ਦੇਖੀ ਸੀ
ਨਹੀਂ ਬਾਈ, ਪਤਾ ਕੀ ਆ, ਸਾਡੇ ਕੋਲੇ ਨਾ,
ਦੀ ਤਿਆਰੀ ਆਏ ਤਾਂ ਅਸੀਂ ਬਾਬਾ ਜੀ ਹੈ ਨਹੀਂ ਗੇ।
ਕਿਉਂਕਿ ਬਾਬਾ ਜੀ ਇੱਕ ਗੱਲ ਇਹ ਵੀ ਹੈ, ਤੁਸੀਂ ਪਤਾ ਕਰ ਲਿਓ, ਸਾਡੇ ਤਾਂ ਤੁਸੀਂ ਇਕੱਲਾ ਇੱਕ ਸਿੰਘ ਭੇਜ ਦਿਓ, ਸਿਰ ਨੀਵਾਂ ਕਰਕੇ ਖੜ ਜਾਂਗੇ,
ਹੂੰ। ਹਾਂ,
ਨਹੀਂ ਨਹੀਂ, ਅਸੀਂ ਨਾ, ਸਾਨੂੰ ਨਾ ਕਈ ਬਾਈ ਪਤਾ ਕੀ ਆ, ਦਸ ਪੰਦਰਾਂ, ਮੈਂ ਤੁਹਾਨੂੰ ਦੱਸਦਾ, ਦਸ ਪੰਦਰਾਂ ਜਣਿਆਂ ਨੇ ਨਾ ਤੁਹਾਡੀਆਂ ਵੀਡੀਓ ਭੇਜੀਆਂ ਸੀਗੀਆਂ, ਦਸ ਪੰਦਰਾਂ ਜਣਿਆਂ ਨੇ ਤੁਹਾਡੀਆਂ ਵੀਡੀਓ।
ਜੁੱਤੀਆਂ ਮਾਰ ਲਿਓ ਸਿਰ, ਕਿਉਂਕਿ ਬਾਣੇ ਦਾ ਕਲਗੀਆਂ ਪਾਤਸ਼ਾਹ ਨੇ ਸਾਨੂੰ ਸਿਰ ਬਖਸ਼ਿਆ ਹੋਇਆ ਜੀ। ਜੇ ਸਾਡੇ ਕਲਗੀਆਂ ਵਾਲੇ ਪਾਤਸ਼ਾਹ ਦੇ ਬਾਣੇ ਵਾਲੇ ਬਾਬੇ ਮਿਲਦੇ ਨੇ। ਠੀਕ ਹੈ ਬਾਬਾ ਜੀ।
ਕਈ ਦਿਨ ਹੋ ਗਏ ਬਾਹਰੋਂ ਵੀ ਫੋਨ ਫਾਨ ਆ ਜਾਂਦੇ, ਮੈਂ ਕਿਹਾ ਤੁਸੀਂ ਸਮਝਾ ਲਓ, ਉਹਨਾਂ ਨੇ ਤੁਹਾਨੂੰ ਮੈਸੇਜ ਮੂਸੇਜ ਕੀਤੇ ਹੋਣੇ, ਪਰ ਤੁਸੀਂ ਨਹੀਂ ਹਟੇ, ਤਾਂ ਸਾਨੂੰ ਇਹ ਕੰਮ ਕਰਨਾ ਪਿਆ।
ਬਾਬਾ ਜੀ ਬਾਬਾ ਜੀ ਇੱਕ ਬੇਨਤੀ ਹੈ ਜੀ, ਜਿਹੜੇ ਤੁਹਾਨੂੰ ਬਾਹਰੋਂ ਫੋਨ ਆਇਆ ਸੀ, ਮੇਰੇ ਕੋਲੇ ਉਹਦੀ ਰਿਕਾਰਡਿੰਗ ਪਈ ਬਾਬਾ ਜੀ, ਤੁਹਾਨੂੰ ਕਹੋ ਤਾਂ ਮੈਂ ਭੇਜ ਦਿੰਦਾ।
ਹਾਂਜੀ
ਮੈਨੂੰ ਕਹਿੰਦੇ ਵੀ ਬਾਬਾ ਜੀ ਨੇ ਤੈਨੂੰ ਕਿੰਨੇ ਪੈਸੇ ਲੈਤੇ ਨੇ? ਮੈਂ ਕਿਹਾ ਜੀ ਬਾਣੇ ਜੇ ਮੈਂ ਝੂਠ ਬੋਲੂਗਾ ਨਾ, ਮੈਂ ਕਿਤੇ ਨਹੀਂ, ਮੇਰੇ ਕੋਲ ਰਿਕਾਰਡਿੰਗ ਪਈ ਹੈ। ਮੈਂ ਕਿਹਾ ਮੈਂ ਝੂਠ ਨਹੀਂ ਬੋਲਦਾ, ਨਾ ਤਾਂ ਮੈਨੂੰ ਬਾਪੂ ਜੀ ਦਾ ਫੋਨ ਆਇਆ, ਨਾ ਮੈਨੂੰ ਕੋਈ ਪੈਸੇ ਦੀ ਗੱਲ ਕੀਤੀ, ਨਾ ਮੈਨੂੰ ਕੁਛ ਹੋਰ।
ਹਾਂਜੀ।
ਮੈਂ ਪਾਪ ਦਾ ਭਾਗੀ ਨਹੀਂ ਬਣਨਾ, ਮੈਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਜਾਨ ਦੇਣੀ ਹੈ, ਠੀਕ ਹੈ। ਕੱਲ ਨੂੰ ਇਹ ਗੱਲ ਦੇਣੀ ਪੈ ਸਕਦੀ ਹੈ। ਮੇਰੇ ਕੋਲ ਰਿਕਾਰਡਿੰਗ ਪਈ ਹੈ ਜੀ, ਉਹ ਕਿੰਨੇ ਪੈਸੇ ਲੈਤੇ ਨੇ ਬਾਬਾ ਜੀ ਨੇ।
ਨਹੀਂ ਬਾਈ ਜੀ, ਇਹ ਤਾਂ ਇਹ ਤਾਂ ਗੱਲ ਪ੍ਰੋਡਿਊਸਰ ਵੀ ਕਹਿੰਦਾ ਸੀਗਾ, ਪੈਸਿਆਂ ਪੂਸਿਆਂ ਵਾਲਾ ਤਾਂ ਵਰਕਾ ਹੀ ਪੱਟ ਦੋ, ਕੋਈ ਪੰਜਾਬ ਚੋਂ ਉਂਗਲ ਮਾੜੀ ਚੱਲ ਜਾਵੇ।
ਮੈਂ ਕਿਹਾ ਜੀ ਸਭ ਤੋਂ ਕਿਉਂ ਪੈਸੇ ਲੈਣੇ ਬਾਬਾ ਜੀ ਨੇ? ਬਾਬਾ ਜੀ ਇੱਕ ਮੈਨੂੰ ਦੱਸੋ ਜੀ, ਮੇਰੀ ਮੇਰੀ ਰਿਕਾਰਡਿੰਗ ਤੁਹਾਨੂੰ ਮੈਂ ਰਿਕਾਰਡਿੰਗ ਭੇਜ ਦੂੰਗਾ ਜੀ।
ਅਸੀਂ ਅਸੀਂ ਲਾਈਵ 'ਚ ਹੀ ਕਹਿ ਰਹੇ ਹਾਂ ਇਹ ਗੱਲ ਵੀ ਸਾਡੇ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਉਹ ਮੇਰੇ ਵੱਲੋਂ ਇਹ ਇਹ ਗੱਲ ਕਹੀ ਹੋਈ ਹੈ ਸਾਡੇ ਕੋਲੋਂ, ਅਸੀਂ ਪਹਿਲਾਂ ਵੀ ਅੱਜ ਤਾਂ ਗੱਲ ਬਾਬਾ ਜੀ ਆਪਣੀ ਹੋਈ ਹੈ।
ਸਾਨੂੰ
ਮੈਂ ਉਸ ਦਿਨ ਉਹਨੂੰ ਬਾਈ ਨੂੰ ਕਹਿਤਾ ਸੀ, ਮੈਨੂੰ ਫੋਨ ਆਇਆ ਸੀ ਬਾਹਰਲੇ ਨੰਬਰ ਤੋਂ, ਕੋਈ ਦੋ ਸੌ ਵੀਹ ਨੰਬਰ ਸੀ ਕੁਛ ਪਿੱਛੇ ਇਹ ਨੰਬਰ ਸੀ, ਉਹਦੇ ਵਿੱਚ ਹੋਇਆ ਸੀ ਕਿ ਬਾਬਾ ਜੀ ਨੇ ਤੋਂ ਕਿੰਨੇ ਪੈਸੇ ਲੈ ਕੇ ਤੁਹਾਡੇ ਨਾਲ ਸਮਝੌਤਾ ਕੀਤਾ।
ਹੂੰ
ਮੈਂ ਕਿਹਾ ਜੀ ਅਸੀਂ ਜਾਨ ਦੇਣੀ ਹੈ ਕਲਗੀਆਂ ਵਾਲੇ ਪਾਤਸ਼ਾਹ ਨੂੰ, ਅਸੀਂ ਬਾਣੀ ਨੂੰ ਬਦਨਾਮ ਨਹੀਂ ਕਰਨਾ ਹੈਗਾ। ਸਾਤੋਂ ਬਾਬਾ ਜੀ ਨੇ ਕੋਈ ਪੈਸੇ ਦੀ ਡਿਮਾਂਡ ਨਹੀਂ ਕੀਤੀ, ਕਦੇ ਸਾਨੂੰ ਕੋਈ ਫੋਨ ਨਹੀਂ ਕੀਤਾ।
ਚਲੋ ਉਹ ਤਾਂ ਠੀਕ ਆ, ਚਲੋ ਉਹ ਤਾਂ ਉਹ ਤਾਂ ਛੱਡੋ ਤੁਸੀਂ, ਆਪਾਂ ਤਾਂ ਲਾਈਵ ਬੈਠੇ ਫੇਰ ਵੀ ਦੋ ਹਜ਼ਾਰ ਤਿੰਨ ਹਜ਼ਾਰ ਬੰਦਾ ਸੁਣਦਾ, ਆਪਣੇ ਕੋਲ ਤਾਂ ਇੱਕ ਦੂਜੇ ਦਾ ਨੰਬਰ ਵੀ ਨੀ, ਨਾ ਹੀ ਇੱਕ ਦੂਜੇ ਨੂੰ ਮਿਲੇ ਆ, ਪੈਸਿਆਂ ਦਾ ਹਿਸਾਬ ਕਿਤਾਬ ਤਾਂ ਬਹੁਤ ਦੂਰ ਦੀ ਗੱਲ ਆ ਨਾ।
ਬਾਬਾ ਜੀ ਅਸੀਂ ਅਸੀਂ ਝੂਠ ਕਿਉਂ ਬੋਲਾਂਗੇ, ਅਸੀਂ ਕਿਉਂ ਬਦਨਾਮ ਕਰੀਏ ਬਾਣੀ ਨੂੰ?
ਹਾਂ ਜੀ, ਹਾਂ ਜੀ।
ਕਿਉਂਕਿ ਬਾਣਾ ਵੀ ਅਸੀਂ ਵੀ ਉਹ ਬਾਣੀ ਨੂੰ ਉਨੀ ਪਿਆਰ ਕਰਦੇ ਹਾਂ ਜੀ। ਅਸੀਂ ਜ਼ਰੂਰ ਮੰਨਦੇ ਹਾਂ, ਅਸੀਂ ਅਸੀਂ ਘੋਣੇ ਮੋਣੇ ਹਾਂ ਜੀ।
ਮੈਂ ਨਾ ਤੁਹਾਨੂੰ ਇੱਕ ਗੱਲ ਦੱਸਦਾ, ਪ੍ਰੋਡਿਊਸਰ ਨੂੰ ਨਾ ਲੈ ਕੇ ਪ੍ਰੋਡਿਊਸਰ ਨੂੰ ਲੈ ਕੇ ਭੇਜੀ ਸੀ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਹਾਂਜੀ
ਇੱਕ ਵਾਰੀ ਪਤਾ ਕੀ ਹੋਇਆ, ਚਮਕੀਲੇ ਨੇ ਨਾ ਬਹੁਤ ਗੰਦ ਪਾਇਆ ਹੋਇਆ ਸੀਗਾ,
ਹਾਂਜੀ।
ਠੀਕ ਆ, ਤੇ ਉਹ ਜਦੋਂ ਦਰਬਾਰ ਸਾਹਿਬ ਆਇਆ ਨਾ, ਅਕਾਲ ਤਖਤ ਸਾਹਿਬ ਅਰਦਾਸ ਕਰਾ ਕੇ ਬੈਠਾ, ਤੇ ਉਹਦੇ ਪਿੱਛੇ ਨਾ ਖਾੜਕੂ ਸਿੰਘ ਬੈਠੇ ਸੀ, ਉਹ ਕਹਿੰਦੇ ਆ ਉਹੀ ਚਮਕੀਲਾ ਨਾ, ਕਹਿੰਦੇ ਹਾਂ। ਫਿਰ ਕਹਿੰਦੇ ਚੱਲ ਯਾਰ ਇਹਨੇ ਤਲਵਾਰ ਮੈਂ ਕਲਗੀ ਧਰ ਦੀ ਕੈਸਟ ਧਾਰਮਿਕ ਕੱਢੀ, ਉਹਨੂੰ ਕਹਿਤਾ ਵੀ ਚੱਲ ਇਹ ਧਾਰਮਿਕ ਗਾਲਿਆ ਕਰ, ਤੂੰ ਗੰਦ ਨਾ ਪਾਇਆ ਕਰ, ਉਹਨੂੰ ਛੱਡਤਾ।
ਜਦੋਂ ਉਹਨੂੰ ਛੱਡਤਾ ਤੇ ਕਿਸੇ ਖਾੜੇ ਤੇ ਉਹ ਗਾਉਣ ਲੱਗਾ ਤੇ ਉਹਨੂੰ ਪਿੱਛੋਂ ਬੰਦੇ ਪੁੱਛਦੇ, ਕਹਿੰਦੇ ਉਹ ਤੇਰਾ ਖਾੜਕੂਆਂ ਨਾਲ ਵਾਹ ਪੈ ਗਿਆ ਸੀਗਾ ਤੇ ਤੈਨੂੰ ਤਾਂ ਛੱਡਤਾ।
ਹਾਂਜੀ।
ਕਹਿੰਦਾ ਮੈਂ ਉਹਨਾਂ ਨੂੰ ਪੈਸੇ ਦੇਤੇ ਸੀ, ਉਹਨਾਂ ਨੇ ਮੈਨੂੰ ਤਾਂ ਛੱਡਤਾ। ਤੇ ਉਹ ਤਾਂ ਹੀ ਬਾਈ ਦੀਪਾ ਸਿੰਘ ਜੀ ਹੁਣ ਸੀ ਨਾ
ਨਾ ਨਾ ਜੀ ਬਾਬਾ ਜੀ, ਮਹਾਰਾਜ,
ਨਾ
ਹੇਰਾਂ ਵਾਲੇ।
ਬਾਬਾ ਜੀ, ਬਾਬਾ ਜੀ ਤੁਸੀਂ ਤੁਸੀਂ ਸਾਡੇ ਪਿੰਡੋਂ ਪਤਾ ਕਰ ਲਓ ਜੀ, ਅਸੀਂ ਮੈਂ ਕਹਿੰਦਾ ਸਾਡੀ ਸਾਰੀ ਫੈਮਿਲੀ ਗੁਰੂ ਘਰ ਜਾਂਦੀ ਹੈ ਜੀ।
ਨਾ ਜੀ,
ਅਸੀਂ ਕਿਵੇਂ ਬਦਨਾਮ ਕਰ ਦਾਂਗੇ ਆਪਦੇ ਬਾਣੀ ਨੂੰ ਜੀ? ਅਸੀਂ ਸਿਰ ਦੇ ਸਕਦੇ ਹਾਂ ਜੀ, ਪਰ ਅਸੀਂ ਐਡੇ ਬਦਮਾਸ਼ ਹਾਂ ਅਸੀਂ ਮੰਨਦੇ ਹਾਂ, ਅਸੀਂ ਇਹ ਨਹੀਂ, ਅਸੀਂ ਨਹੀਂ ਮੰਨਦੇ, ਮੁੱਕਰਦੇ ਨਹੀਂ, ਅਸੀਂ ਮੰਨਦੇ ਹਾਂ ਵੀ ਅਸੀਂ ਵੀਡੀਓ ਦੇ ਉੱਪਰ ਥੰਬਨੇਲ ਦੇ ਅਸੀਂ ਗੰਦਾ ਲਿਖ ਕੇ ਲਾਇਆ ਸੀ, ਉਹਨੂੰ ਦੇਖ ਕੇ ਵੀਡੀਓ ਚੱਲੀਆਂ।
ਹਨਾ ਜੀ, ਅਸੀਂ ਤਾਂ ਕਦੇ ਕੁੱਤੇ ਦੇ ਰੋੜਾ ਵੀ ਨਹੀਂ ਮਾਰਿਆ ਜੀ, ਹਨਾ ਕਦੇ ਤਾਂ।
ਹੂੰ ਹੂੰ
ਅਸੀਂ ਕਿਉਂ ਮੁੱਕਰਦੇ ਨਹੀਂ? ਕਿਉਂਕਿ ਸਾਨੂੰ ਉੱਥੋਂ ਰੋਟੀ ਮਿਲੀ, ਅਸੀਂ ਕਿਉਂ ਮੁੱਕਰਾਂਗੇ ਬਾਬਾ? ਬਾਕੀ ਗੁਰੂ ਦੇ ਲਾਡਲੀਆਂ ਫੌਜਾਂ ਜੋ ਸਾਨੂੰ ਹੁਕਮ ਲਾਉਣਗੀਆਂ ਜੀ, ਅਸੀਂ ਅਸੀਂ ਉਦੋਂ ਬਾਹਰ ਨਹੀਂ ਹੈਗੇ, ਅੱਜ ਵੀ ਨਹੀਂ, ਕੱਲ ਵੀ ਨਹੀਂ ਜੀ।
ਮੰਨਦੇ ਤੁਸੀਂ ਤੁਸੀਂ ਭਰਾ ਵਾਂ ਤੇ ਤੁਸੀਂ ਵੱਡੇ ਆ ਸਾਡੇ ਤੋਂ, ਕੋਈ ਨਾ ਫੇਰ ਕੀ ਹੋ ਗਿਆ ਜੇ ਤੁਸੀਂ ਪਹਿਰਾਵੇ 'ਚ ਨਹੀਂ। ਤੇ ਮੇਰਾ ਵੀਰ ਬੇਨਤੀ ਆ ਵੀ ਤੁਸੀਂ ਆਪਦਾ ਜੋ ਚਲਾਓ ਆਪਦੇ ਚੈਨਲ
ਰੁਕ ਰੁਕ।
ਵਧੀਆ, ਤੁਹਾਨੂੰ ਉੱਥੋਂ ਕਮਾਈ ਹੁੰਦੀ ਹੈ, ਤੁਸੀਂ ਆਪਦੇ ਘਰ ਬਾਹਰ ਚਲਾਓ, ਪਰ ਉਹ ਚੀਜ਼ ਨਾ ਕਰੋ ਮੇਰਾ ਵੀਰ, ਤੁਹਾਡੀ ਚੀਜ਼ ਨੂੰ ਨੌਜਵਾਨਾਂ 'ਚ ਜਾਂ ਬੱਚਿਆਂ 'ਚ ਕੋਈ ਯਾਰ ਗਲਤ ਕੰਮ ਹੋਵੇ
ਆਪਣੀ ਬਾਕੀ ਗੱਲ ਕਿਸੇ ਦੇ ਖਿਲਾਫ ਬੋਲਾਂਗੇ ਜੇ ਕੁਝ ਉਹ ਬੋਲਾਂਗੇ, ਠੀਕ ਹੈ, ਅਸੀਂ ਤਾਂ ਪਹਿਲੀ ਨਮਸਕਾਰ ਕਰ ਦਿੰਦੇ ਹਾਂ ਗੁਰੂ ਦੇ ਫੌਜ ਨੂੰ, ਠੀਕ ਹੈ ਨਾ, ਕਿਉਂਕਿ ਸਾਡੇ ਲਈ ਬਾਣਾ ਤੇ ਬਾਣੀ, ਬਾਣਾ ਤੇ ਬਾਣੀ ਸਭ ਇੱਕ ਸਮਾਨ ਹੈ ਸਾਨੂੰ।
ਨਾ। ਧੰਨਵਾਦ ਬਾਈ।
ਬਾਕੀ ਸਾਡੇ ਸਾਡੇ ਪਿੰਡ ਸਾਡੇ ਬਾਰੇ ਕਦੇ ਕੋਈ ਨਸ਼ਾ ਪ੍ਰਮੋਟ ਨਹੀਂ ਕੀਤਾ,
ਚਲੋ
ਅਸੀਂ
ਕਿਸੇ ਧਰਮ ਦੇ ਖਿਲਾਫ ਨਹੀਂ ਕਦੇ ਬੋਲੇ ਜ਼ਿੰਦਗੀ 'ਚ ਨਾ। ਅਸੀਂ ਕਮੇਡੀ ਕਰਕੇ ਆਪਦੇ ਬਣ ਕੇ ਪਰਿਵਾਰਾਂ ਦੇ ਪੇਟ ਪਾਲਦੇ ਹਾਂ ਜੀ।
ਤੁਹਾਡੇ ਪਿੰਡੋਂ ਪਤਾ ਕਰ ਲਿਆ ਸੀ ਅਸੀਂ, ਤੁਹਾਡੇ ਪਿੰਡੋਂ ਪਤਾ ਕਰ ਲਿਆ ਸੀ ਅਸੀਂ, ਤਾਂ ਹੀ ਤਾਂ ਦਸ ਦਿਨ ਦੇਤੇ ਸੀ ਬਾਈ।
ਹਾਂਜੀ ਬਾਬਾ ਜੀ, ਪੁੱਛ ਲਓ, ਪੁੱਛ ਲਿਓ ਸਾਰਿਆਂ ਨੂੰ ਜੀ, ਅਸੀਂ ਗਰੀਬ ਦੇ ਘਰ ਦੇ ਜਵਾਕ ਉੱਠੇ ਹੋਏ ਆ ਜਮਾ ਜੀ।
ਬਾਬਾ ਜੀ, ਇੱਕ ਨਾ ਮੇਰੀ ਫਿਲਮ ਲਿਖੀ ਵੀ ਸੀਗੀ ਪੰਜਾਬ ਦਾ ਮੰਡੀਕਰਨ ਬੋਰਡ।
ਨਹੀਂ ਨਹੀਂ ਕੋਈ ਗਰੀਬ ਨਹੀਂ, ਕੋਈ ਨਾ ਬਾਈ, ਆਪਾਂ ਸਾਰੇ ਇੱਕੋ ਜਿਹੇ ਆ, ਭਰਾ ਹੀ ਆ। ਚਲੋ ਕੋਈ ਨਾ ਮੇਰਾ ਵੀਰ, ਆਪਾਂ ਬਾਹਲੀ ਗੱਲ ਨਾ ਕਰੀਏ ਹਨਾ, ਲੋਕ ਫਿਰ ਥੱਲੇ ਮਜ਼ਾਕ ਉਡਾਉਣਗੇ ਤੁਹਾਡਾ ਵੀ ਸਾਡਾ ਵੀ। ਆਪਾਂ ਐਂ ਕਰਦੇ, ਤੁਸੀਂ ਮੇਰਾ ਬਾਈ ਇਸ ਚੀਜ਼ ਨੂੰ ਸੁਧਾਰ ਲਓ ਹਨਾ।
ਨਹੀਂ ਨਹੀਂ ਬਾਬਾ ਜੀ, ਤਾਂ ਗੁਰੂ ਦੇ ਲਾਡਲੀਆਂ ਫੌਜਾਂ ਨੂੰ ਆਉਣ ਦੀ ਜ਼ਰੂਰਤ ਹੀ ਨਹੀਂ ਕਿਤੇ, ਹਨਾ ਜੀ।
ਨਹੀਂ ਨਹੀਂ ਕੋਈ ਨਾ ਕੋਈ ਨਾ ਬਾਈ ਜੀ, ਜ਼ਰੂਰ ਕਦੇ ਮਿਲਾਂਗੇ, ਪਰ ਮੇਰਾ ਬਾਈ ਆਹ ਕੰਮ ਜਿਹਾ ਨਾ ਕਰਿਓ ਯਾਰ, ਚੰਗਾ ਨਹੀਂ ਲੱਗਦਾ।
ਬਿਲਕੁਲ।
ਸਾਡੀ ਕਿਹੜਾ ਯਾਰ ਤੁਹਾਡੇ ਨਾਲ ਕੋਈ ਦੁਸ਼ਮਣੀ ਆ ਜਾਂ ਤੁਸੀਂ ਸਾਡੀ ਕਿਹੜਾ ਪੈਲੀ ਨੱਪੀ ਆ।
ਦੂਜੀ ਦੂਜੀ ਗੱਲ ਇਹ ਆ ਬਾਬਾ ਜੀ ਕਿ ਤੁਸੀਂ ਜਿਵੇਂ ਤੁਹਾਨੂੰ ਇਸ ਟਾਈਮ ਘਰੇ ਹੁੰਦਾ ਤੁਹਾਨੂੰ ਦਿਖਾਉਂਦਾ, ਅਸੀਂ ਤਾਂ ਨਾ ਮਤਲਬ ਕਿ ਹਾਰ ਪਰੋ ਕੇ ਰੱਖੇ ਸੀ ਵੀ ਸਾਡੇ ਸੰਗਤ ਘਰੇ ਆ ਗਈ, ਅਸੀਂ ਤਾਂ ਬਾਬਾ ਜੀ ਦੇ ਹਾਰ ਪਾ ਕੇ ਮੰਨ ਮੁਕਾਬਲੇ ਨਹੀਂ ਕਰ ਸਕਦੇ ਅਸੀਂ,
ਮੁਕਾਬਲੇ ਕਰਨ ਵਾਲੇ ਜੋ ਨਹੀਂ, ਅਸੀਂ ਮੁਕਾਬਲੇ ਕਰਨ ਵਾਲੇ ਜੋ ਨਹੀਂ।
ਨਹੀਂ ਨਹੀਂ ਬਾਈ ਜੀ ਕੋਈ ਨਾ, ਨਹੀਂ ਨਹੀਂ ਕੋਈ ਨਾ।
ਅਸੀਂ ਮੁਕਾਬਲੇ ਕਰਨ ਵਾਲੇ ਨਹੀਂ ਬਾਬਾ ਜੀ।
ਚਲੋ ਠੀਕ ਆ ਬਾਈ ਜੀ, ਅਸੀਂ ਜਾਣਾ ਕਿਤੇ ਤੇ ਮੈਂ ਤੁਸੀਂ ਲਾਈਵ ਬੈਠੇ ਸੀ ਤੇ ਮੈਂ ਕਿਹਾ ਜਾ ਕੇ ਬਾਈ ਉਹਨਾਂ ਨੂੰ ਫਤਿਹ ਬੁਲਾ ਲਈਏ।
ਚਲੋ ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ
ਠੀਕ ਆ ਜੀ, ਚੰਗਾ ਜੀ ਬਾਈ,
ਵਾਹਿਗੁਰੂ
ਜੀ ਫਤਿਹ।
ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ।